ਹੋ ਰਹੀਆਂ ਨੇ ਐਸਜੀਪੀਸੀ ਦੀਆਂ ਚੋਣਾਂ ਨੂੰ ਲੈ ਕੇ, ਤਾਂ ਕਿਤੇ ਨਾ ਕਿਤੇ ਭਾਈ amritpal singh ਤੇ ਸਰਬਜੀਤ ਸਿੰਘ ਖਾਲਸਾ ਜੀ ਦੇ ਵੱਲੋਂ ਜਿਹੜਾ ਕਿਹਾ ਜਾ ਰਿਹਾ ਕਿ ਨਵੀਂ ਪਾਰਟੀ ਦਾ ਵੀ ਜਿਹੜਾ ਗਠਨ ਕੀਤਾ ਜਾ ਰਿਹਾ।
ਨਹੀਂ, ਸਾਡੀ ਤੇ ਇੱਛਾ ਇਹ ਹੈ ਕਿ ਸਾਰੇ ਪੰਥ ਨੂੰ ਇਕੱਠਾ ਲੈ ਕੇ ਚੱਲੀਏ ਤੇ ਚੰਗੇ ਜਿਹੜੇ ਕਿਰਦਾਰ ਵਾਲੇ, ਸਬਰ ਸੰਤੋਖ ਵਾਲੇ, ਰੱਬ ਦੀ ਰਜ਼ਾ 'ਚ ਰਹਿਣ ਵਾਲੇ, ਗੁਰਸਿੱਖੀ ਦੀ ਸੇਵਾ ਕਰਨ ਵਾਲੇ ਜੋ ਉਮੀਦਵਾਰ ਅੱਗੇ ਲੈ ਕੇ ਆਈਏ ਤੇ ਉਹ ਜਿਹੜੀ ਸਾਡੀ ਕੌਮ ਦੀਆਂ ਸੰਸਥਾਵਾਂ 'ਚ ਬਹੁਤ ਨਿਘਾਰ ਆ ਚੁੱਕਾ, ਜਿਹੜੀ ਉਹਨਾਂ ਦੀ ਵਿਸ਼ਵਾਸਯੋਗਤਾ ਜਿਹੜੀ ਖਤਮ ਹੋ ਰਹੀ ਆ, ਉਹਦੇ 'ਚ ਦੁਬਾਰਾ ਉਹਨਾਂ ਨੂੰ ਬਹਾਲ ਕੀਤਾ ਜਾ ਸਕੇ। ਸਾਡੀ ਇਹ ਇੱਛਾ ਕਿ ਸਾਰੇ ਸਿਰ ਸੱਜਣ, ਇਹ ਨਹੀਂ ਕਿ ਸਰਬਜੀਤ ਜਾਂ ਅਸੀਂ ਸਾਰੇ, ਪੰਥ ਬਹੁਤ ਵੱਡਾ, ਇਸ ਕਰਕੇ ਅਸੀਂ ਸਾਰੀਆਂ ਧਿਰਾਂ ਨੂੰ ਕਹਿੰਦੇ ਕਿ ਆਪਣੇ ਹਉਮੈ ਹੰਕਾਰ ਤਿਆਗ ਦੀ ਭਾਵਨਾ ਦਿਖਾ ਕੇ ਆਪਾਂ ਸਾਰੇ ਜਣੇ ਇੱਕ ਹੋ ਕੇ ਇਸ ਮਸਲੇ ਨੂੰ ਵਿਚਾਰੀਏ, ਚੰਗੇ ਯੋਗ ਜਿਹੜੇ ਯੋਗ ਲੀਡਰ ਆ ਉਹਨਾਂ ਨੂੰ ਅੱਗੇ ਲੈ ਕੇ ਆਈਏ ਕਿ ਨਾ ਕਿ ਕੋਈ ਕਿਸੇ ਪਰਿਵਾਰ ਵੱਲੋਂ ਜਾਂ ਕਿਸੇ ਪਾਰਟੀ ਵੱਲੋਂ ਧੱਕੇ ਨਾਲ ਥਾਪੇ ਗਏ ਹੋਣ ਲੋਕਾਂ ਤੇ। ਇਹ ਚੀਜ਼ ਨੂੰ ਆਪਾਂ ਦੂਰ ਕਰੀਏ।
ਰਿਹਾਈ ਦੀ ਮੰਗ ਵੀ ਉੱਠੀ ਹੈ।
ਨਹੀਂ ਜੀ, ਉਹ ਤੇ ਮੇਰਾ ਖਿਆਲ ਹੈ ਕਿ ਪੰਜਾਬ ਦੇ ਸਾਰੇ ਜਾਂ ਹੋਰ ਵੀ ਸਿਰਦ ਇਹ ਜਿਹੜੇ ਲੋਕ ਸੀਗੇ ਉਹਨਾਂ ਨੂੰ ਮੰਗ ਕਰਨੀ ਚਾਹੀਦੀ ਸੀ। channi ਸਾਹਿਬ ਨੇ ਕੀਤੀ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਤੇ ਬਾਕੀ ਜਿਸ ਦੇ ਉੱਤੇ ਜਿਹੜਾ ਬੜਾ ਵਾਵਰੋਲਾ ਉੱਠਿਆ ਕਿ ਇਹ ਜੀ ਉਹਨਾਂ ਦਾ ਨਿੱਜੀ ਬਿਆਨ ਆ, ਮੇਰਾ ਖਿਆਲ ਹੈ ਕਿ ਇੱਕ ਪਤਾ ਨਹੀਂ ਇਹ ਸਾਡੇ ਸਿੱਖਾਂ ਨਾਲ ਜੇ ਉਹਨਾਂ ਦੇ ਹੱਕ 'ਚ ਵੀ ਕੋਈ ਬੋਲਦਾ ਤਾਂ ਉਹਦੇ ਖਿਲਾਫ ਵੀ ਇੱਕ ਬੜਾ ਗਲਤ ਨੈਰੇਟਿਵ ਸਿਰਜਿਆ ਜਾਂਦਾ। ਮੇਰਾ ਖਿਆਲ ਹੈ ਕਿ ਬਹੁਤ ਦੇਸ਼ ਲਈ ਵੀ ਬੜਾ ਮੰਦਭਾਗਾ ਵਾ ਇਹ ਜਿਹੜੇ ਇਹ ਸਾਡੀ ਕੌਮ ਨੂੰ ਜਿੱਦਾਂ ਮੁੜ ਕੇ ਕਹਿੰਦੇ ਕਿ ਵੱਖਵਾਦੀ, ਸਾਨੂੰ ਵੱਖਵਾਦ ਵੱਲ ਖੁਦ ਧੱਕਿਆ ਜਾ ਰਿਹਾ। ਇਹ ਚੀਜ਼ ਹੈ ਕਿ ਸਾਰੀਆਂ ਚੀਜ਼ਾਂ ਜਿਹੜੀ ਕੋਈ ਉਹ ਇੰਨੇ ਲੋਕਾਂ 'ਤੇ ਫਤਵਾ ਦਿੱਤਾ ਉਹਨਾਂ ਨੂੰ, ਜੇ ਉਹ ਵੱਖਵਾਦੀ ਜਾਂ ਇਹੋ ਜਿਹੀ ਚੀਜ਼ਾਂ ਹੁੰਦੀਆਂ ਤਾਂ ਲੋਕ ਉਹਨੂੰ ਇਹ ਏਡੇ ਵੱਡੇ ਮਾਰਜਨ ਨਾਲ ਨਾ ਜਿਤਾਉਂਦੇ। ਇਸ ਕਰਕੇ ਲੋਕਾਂ ਨੇ ਉਹਨੂੰ ਪ੍ਰਵਾਨ ਕੀਤਾ। ਇਹ ਸਰਕਾਰਾਂ ਨੂੰ ਇਹ ਮੇਰਾ ਖਿਆਲ ਹੈ ਕਿ ਲੋਕਾਂ ਜੇ ਕਿ ਇੱਥੇ ਇੱਕ ਲੋਕਤੰਤਰ ਦੀ ਦੁਹਾਈ ਦਿੱਤੀ ਜਾਂਦੀ ਆ ਤੇ ਲੋਕਤੰਤਰ 'ਚ ਲੋਕ ਵੱਡੇ ਹੁੰਦੇ ਤੇ ਲੋਕਾਂ ਦੇ ਫਤਵੇ ਨੂੰ ਸਵੀਕਾਰ ਕਰਦੇ ਹੋਏ ਉਹਨਾਂ ਨੂੰ, ਉਹਨਾਂ ਦੇ ਸਾਥੀਆਂ ਨੂੰ, ਜੋ ਵੀ ਸਾਡੇ ਹੋਰ ਮਸਲੇ ਆ ਉਹਨਾਂ ਨੂੰ ਤੁਰੰਤ ਸਰਕਾਰ ਨੂੰ ਹੱਲ ਕਰਨਾ ਚਾਹੀਦਾ।
ਤੁਸੀਂ ਲੜਾਈ ਲੜ ਰਹੇ ਹੋ, ਤੁਸੀਂ ਲੜਾਈ ਲੜ ਰਹੇ ਹੋ, ਭਾਈ ਅੰਮ੍ਰਿਤਪਾਲ ਖਾਲਸਾ ਦੀ ਰਿਹਾਈ ਖੜੀ ਕਿੱਥੇ ਹੈ?
ਕੀ ਲੱਗਦਾ ਬੀਜੇਪੀ ਨੇ ਇਹਨੂੰ ਮੁੱਦਾ ਕਿਉਂ ਬਣਾਇਆ?
ਨਹੀਂ, ਅਸੀਂ ਲੜਾਈ ਲੜ ਰਹੇ ਹਾਂ, ਇਹਦੇ 'ਚ ਮਤਲਬ ਅਸੀਂ ਇਕੱਲੇ ਅੰਮ੍ਰਿਤਪਾਲ ਦੀ ਲੜਾਈ ਇਹ ਨਹੀਂ ਲੜ ਰਹੇ, ਅਸੀਂ ਸਾਰੀ ਕੌਮ ਦੀ ਜੋ ਸਾਡੇ ਨਾਲ ਧੱਕੇ ਬੇਇਨਸਾਫ ਹੈਗੇ ਉਹਨਾਂ ਦੇ ਇਕੱਲੇ ਅੰਮ੍ਰਿਤਪਾਲ ਨੂੰ ਛੁਡਾਉਣ ਦੀ ਕੋਈ ਮਸਲਾ ਨਹੀਂ ਗਾ ਵੱਡਾ। ਇਹ ਜੇ ਉਹ ਸਾਡੇ ਕੌਮ ਨਾਲ ਜੋ ਕੁਛ ਵਾਪਰ ਰਿਹਾ ਵਾ ਜਾਂ ਆਉਣ ਵਾਲਾ ਸਮਾਂ ਸਾਡੇ ਲਈ ਬੜਾ ਭਿਆਨਕ ਆ, ਜੋ 35-35 ਸਾਲ ਤੋਂ ਜੇਲ੍ਹਾਂ 'ਚ ਬੈਠੇ ਸਾਡੇ ਸਿੰਘ ਆ, ਉਹਨਾਂ ਦੀ ਜੋ ਹੁਣ ਦੇਖੋ ਬਰਗਾੜੀ ਕਾਂਡ ਦੇ ਮਾਮਲੇ 'ਚ ਉਹ ਜਿਹੜੇ ਕੇਸ ਇੱਥੋਂ ਬਾਹਰ ਟ੍ਰਾਂਸਫਰ ਕੀਤੇ ਗਏ ਤੇ ਉਹਨਾਂ 'ਤੇ ਮਿੱਟੀ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹੋ ਜਿਹੇ ਮਸਲੇ ਸਾਡੀ ਕੌਮ ਦੇ ਸਾਹਮਣੇ ਬਹੁਤ ਵੱਡੇ ਵੱਡੇ ਮਸਲੇ ਆ। ਇਸ ਕਰਕੇ ਮੇਰਾ ਖਿਆਲ ਹੈ ਕਿ ਉਹ ਰਿਹਾਈ ਉਹਨਾਂ ਦੀ ਇਸ ਕਰਕੇ ਜ਼ਰੂਰ ਇਹ ਕੌਮ ਮੰਗਦੀ ਹੈ। ਕੌਮ ਨੇ ਐਡਾ ਵੱਡਾ ਫਤਵਾ ਦਿੱਤਾ ਉਹਨਾਂ ਦੇ ਹੱਕ 'ਚ, ਕੌਮ ਚਾਹੁੰਦੀ ਹੈ ਕਿ ਉਹ ਆਉਣ ਤੇ ਉਹ ਆ ਕੇ ਜਿਹੜੀ ਸਾਡੀ ਨੌਜਵਾਨੀ, ਪਤਾ ਨਹੀਂ ਕਿੰਨੇ ਨੌਜਵਾਨ ਸਾਡੇ ਰੋਜ਼ ਨਸ਼ਿਆਂ ਦੀ ਭੇਟ ਚੜ੍ਹਦੇ ਆ, ਕੀ ਕੀ ਹਾਲਾਤ ਬਣੇ ਪਏ ਪੰਜਾਬ ਦੇ, ਫਿਰੌਤੀਆਂ ਦੇ ਲੋਕਾਂ ਨੂੰ ਜਿਹੜੇ ਵਪਾਰੀ ਕਾਰੋਬਾਰੀ ਉਹਨਾਂ ਕਿੰਨੇ ਫਿਰੌਤੀਆਂ ਦੇ ਫੋਨ ਆ ਰਹੇ ਆ, ਕੀ ਕੀ ਕਿੱਦਾਂ ਲੋਕ ਇੱਥੇ ਆਪਣਾ ਜੀਵਨ ਬਸਰ ਕਰ ਰਹੇ ਆ। ਉਹ ਸਰਕਾਰ ਨੂੰ ਉਹਨਾਂ ਵੱਲ ਧਿਆਨ ਦੇਣ ਦੀ ਲੋੜ ਆ।